Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। Citizen social welfare forum Batala ਵੱਲੋਂ ਪ੍ਰਧਾਨ ਪ੍ਰੋਫੈਸਰ ਸਰਦਾਰ ਸੁਖਵੰਤ ਸਿੰਘ ਗਿੱਲ ਅਤੇ ਸਮੁੱਚੀ ਟੀਮ ਦੇ ਵੱਡੇ ਉਪਰਾਲੇ ਸਦਕਾ ਅਤੇ ਪ੍ਰਿੰਸੀਪਲ ਸਰਦਾਰ ਹਰਭਜਨ ਸਿੰਘ ਦੀ ਯੋਗ ਅਗਵਾਈ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਛੇਵਾਂ ਲੈਫਟੀਨੈਂਟ ਕਰਨਲ ਡਾਕਟਰ ਜੀ ਪੀ ਐਸ ਵੜੈਚ ਯਾਦਗਾਰੀ ਅਧਿਆਪਕ ਸਨਮਾਨ ਸਮਾਰੋਹ ਬਟਾਲਾ ਦੇ ਅਰਬਨ ਅਸਟੇਟ 'ਚ ਕਰਵਾਇਆ ਗਿਆ। ਇੱਥੇ ਖਾਸ ਤੌਰ ਤੇ ਜ਼ਿਕਰਯੋਗ ਹੈ ਕਿ ਇਹ ਸਨਮਾਨ ਸਮਾਰੋਹ ਪੰਜ ਸਤੰਬਰ ਅਧਿਆਪਕ ਦਿਵਸ ਮੌਕੇ ਹੋਣਾ ਸੀ, ਪਰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਆਏ ਹੜ੍ਹਾਂ ਦੀ ਗੰਭੀਰ ਸਥਿਤੀ ਨੂੰ ਵੇਖਦੇ ਹੋਏ ਇਸ ਨੂੰ ਇੱਕੀ ਸਤੰਬਰ ਨੂੰ ਮਨਾਇਆ ਗਿਆ। ਇਸ ਮੌਕੇ ਬਟਾਲਾ ਨਹੀਂ, ਵੱਖ-ਵੱਖ ਕਸਬਿਆਂ ਅਤੇ ਜ਼ਿਲ੍ਹਿਆਂ ਤੋਂ ਉਹਨਾਂ ਖਾਸ ਤੌਰ ਤੇ ਸਾਰੇ ਅਧਿਆਪਕਾਂ ਨੂੰ ਬੁਲਾਇਆ ਗਿਆ, ਜਿਨ੍ਹਾਂ ਨੇ ਵਿੱਦਿਆ ਦੇ ਖੇਤਰ ਵਿੱਚ ਵਿਲੱਖਣ ਅਤੇ ਵਧੀਆ ਯੋਗਦਾਨ ਪਾਇਆ ਹੈ ਅਤੇ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਵੀ ਕੀਤਾ ਗਿਆ। ਸਟੇਜ ਤੋਂ ਬੋਲਦੇ ਹੋਏ ਵੱਖ-ਵੱਖ ਅਧਿਆਪਕਾਂ ਅਤੇ ਬੁੱਧੀਜੀਵੀਆਂ ਨੇ ਅਧਿਆਪਕ ਦਿਵਸ ਮੌਕੇ ਆਪਣੇ ਵਿਚਾਰ ਪ੍ਰਗਟ ਕੀਤੇ। ਇੱਥੇ ਖਾਸ ਤੌਰ ਤੇ ਨੌਜਵਾਨਾਂ ਲਈ ਆਦਰਸ਼ ਬਣੇ ਪੁਸ਼ਪ ਮੈਨ ਨਾਮ ਮਸ਼ਹੂਰ, ਜਿਨ੍ਹਾਂ ਨੇ ਬਰੂਸਲੀ ਦਾ ਰਿਕਾਰਡ ਤੋੜਿਆ ਹੈ, ਕੁੰਵਰ ਅਮਰਤਵੀਰ ਸਿੰਘ ਨੂੰ ਵੀ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਇੱਥੇ ਇਹ ਵੀ ਗੱਲ ਖਾਸ ਤੌਰ ਤੇ ਕਹੀ ਗਈ ਕਿ ਅਧਿਆਪਕ ਉਹ ਇਨਸਾਨ ਨਹੀਂ ਜੋ ਸਿਰਫ ਸਕੂਲ ਜਾਂ ਕਾਲਜ ਵਿੱਚ ਪੜ੍ਹਾਉਂਦਾ ਹੈ, ਬਲਕਿ ਹਰੇਕ ਉਹ ਇਨਸਾਨ ਹੈ ਜੋ ਜ਼ਿੰਦਗੀ ਵਿੱਚ ਤੁਹਾਨੂੰ ਕੋਈ ਨਾ ਕੋਈ ਨਵਾਂ ਸਿਖਾਉਂਦਾ ਹੈ। ਇਸ ਮੌਕੇ ਗੱਲਬਾਤ ਦੌਰਾਨ ਪ੍ਰੋਫੈਸਰ ਸਰਦਾਰ ਸੁਖਵੰਤ ਸਿੰਘ ਗਿੱਲ ਅਤੇ ਹੋਰ ਆਗੂਆਂ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਕੁਝ ਮੌਕੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ ਦਾ R N News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਬਟਾਲਾ ਤੋਂ ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਮੈਂ professor Sukhwant Singh Gill, citizen social welfare forum Batala ਦਾ ਪ੍ਰੈਜ਼ੀਡੈਂਟ, ਇਹਨੂੰ ਸਨਮਾਨਿਤ ਕਰਨ ਦਾ ਸ਼ਬਦ ਵਰਤ ਲਈਏ, ਇਹ ਕਹਿ ਸਕਦੇ ਹਾਂ ਕਿ ਇਹਨਾਂ ਅਧਿਆਪਕਾਂ ਨੂੰ ਅਸੀਂ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਹੈ। ਜਿਹੜਾ ਲੋਕ ਕਹਿੰਦੇ ਨੇ ਕਿ ਅਧਿਆਪਕ ਕਰਦੇ ਕੀ ਨੇ, ਸੋ ਅਧਿਆਪਕ ਜਿਹੜਾ ਹੈ ਆਪਣੇ ਆਪ 'ਚ ਇੱਕ ਏਡੀ ਵਧੀਆ ਚੀਜ਼ ਹੈ ਤੇ ਕਿਉਂ ਨਾ ਅਸੀਂ ਜਿਹੜੇ ਸਮਾਜ 'ਚ ਚੰਗੇ ਟੀਚਰਸ ਹੈਗੇ ਨੇ ਉਹਨਾਂ ਨੂੰ ਸੱਦ ਕੇ ਅ, ਉਹਨਾਂ ਨੂੰ ਕਰੀਏ। ਤੇ ਇਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਜਿਹੜਾ ਹੈ ਉਹ ਕਿਉਂਕਿ ਜਿਹੜੇ ਸਰਵਿਸ ਕਰਦੇ ਨੇ ਉਹਨਾਂ ਨੂੰ ਜ਼ਿਆਦਾ ਪਤਾ ਹੁੰਦਾ ਹੈ। ਉਹ ਸਾਡੇ ਸਰਦਾਰ ਗੁਰਮੀਤ ਸਿੰਘ ਬਾਜਵਾ ਨੇ, ਆਪ ਸਟੇਟ ਅਵਾਰਡੀ ਨੇ ਤੇ ਇਹਨਾਂ ਦੇ ਸਾਥੀ ਸਨ ਨੈਸ਼ਨਲ ਅਵਾਰਡੀ ਕਲਸੀ ਸਾਹਿਬ, ਪ੍ਰਿੰਸੀਪਲ ਹਰਭਜਨ ਸਿੰਘ। ਇਹਨਾਂ ਰਲ ਕੇ ਤੇ ਚੰਗੇ ਅਧਿਆਪਕਾਂ ਦੀ ਚੋਣ ਕੀਤੀ। ਇਹ ਹੁਣ ਐਤਕਾਂ ਛੇਵਾਂ ਹੈ ਤੇ ਹੁਣ ਇਹ ਤੁਸੀਂ ਪ੍ਰਿੰਸੀਪਲ ਸਾਹਿਬ ਹਰਭਜਨ ਸਿੰਘ ਕੋਲ ਸੁਣਿਆ ਹੀ ਹੈ ਕਿ ਇਹਨਾਂ ਦੇ ਸੁਪਨੇ, ਮੈਂ ਤੇ ਉਹ ਫਿਜ਼ੀਕਲ ਵੀ ਓਨਾ ਨਹੀਂ ਕੰਮ ਕਰ ਸਕਦਾ, ਇਹ ਅੱਗੋਂ ਕਰਨਗੇ। ਤੇ ਅਸੀਂ ਪਰਪਸ ਹੈ ਕਿ ਚੰਗਿਆਈ ਨੂੰ ਜਦੋਂ ਅਸੀਂ ਉਤਾਂਹ ਚੁੱਕਦੇ ਹਾਂ ਤੇ ਉਸ ਸਮੇਂ ਅਸੀਂ ਬੁਰਿਆਈ ਦਾ ਮੁਕਾਬਲਾ ਕਰ ਰਹੇ ਹੁੰਦੇ ਹਾਂ, ਬੁਰਿਆਈ ਨੂੰ ਮਾੜਾ ਆਖ ਰਹੇ ਹੁੰਦੇ ਹਾਂ।
ਸੋ ਇਹ ਸਾਡਾ ਉਦੇਸ਼ ਹੈ, ਇਹ ਸਾਡਾ ਟੀਚਾ ਹੈ, ਇਹ ਸਾਡਾ ਕੰਮ ਹੈ। ਤੇ ਵੱਡੀ ਚੀਜ਼, ਅਸੀਂ ਨਾ ਰੰਗ ਦੇ ਨਾ ਰੂਪ ਮਜਹਬ ਦੇ ਪੁਜਾਰੀ ਹਾਂ, ਵਤਨ ਨੂੰ ਪੂਜਦੇ ਹਾਂ, ਵਤਨ ਨੂੰ ਪਿਆਰ ਕਰਦੇ ਹਾਂ। ਇਹ ਸਾਡੇ ਬਹੁਤ ਵੱਡੇ ਐਜੂਕੇਸ਼ਨਿਸਟ ਹੋਏ ਨੇ, ਉਹਨਾਂ ਦਾ ਨਾਂ ਸੀ ਲੈਫਟੀਨੈਂਟ ਕਰਨਲ ਜੀ ਪੀ ਐਸ ਵੜਾਇਚ। ਇਹ ਸ਼ੁਰੂ ਤੋਂ ਲੈ ਕੇ ਹੁਣ ਤੱਕ ਆਰਮੀ 'ਚ ਰਹੇ, ਫਿਰ ਬਾਅਦ 'ਚ ਦਿੱਲੀ ਪਬਲਿਕ ਸਕੂਲ ਜਦੋਂ ਇਕੱਲਾ ਸੀ ਉਹਦੇ ਪ੍ਰਿੰਸੀਪਲ ਰਹੇ। ਇਹਨਾਂ ਨੇ ਕਈ ਫਸਟ ਕੰਮ ਕੀਤੇ, ਜਿਵੇਂ ਕੰਪਿਊਟਰ ਐਜੂਕੇਸ਼ਨ ਜਿਹੜੀ ਹੈ ਪਹਿਲਾਂ ਸਕੂਲਾਂ 'ਚ ਨਹੀਂ ਸੀ, ਇਹਨਾਂ ਉੱਥੇ ਉਨਾਸੀ ਸੰਨ ਵਿੱਚ ਡੀ ਪੀ ਐਸ ਮਥੁਰਾ ਰੋਡ ਦਿੱਲੀ 'ਚ ਚਾਲੂ ਕੀਤੀ ਸੀ। ਇੱਕ ਪ੍ਰੇਰਨਾਦਾਇਕ ਅਸੀਂ ਉਹਨਾਂ ਦੀ ਯਾਦ ਵਿੱਚ ਕਰ ਰਹੇ ਹਾਂ। ਇਹ ਸਾਡਾ ਛੇਵਾਂ ਹੈ। ਅੱਗੋਂ ਸੁਪਨਾ ਤੁਹਾਨੂੰ ਦੱਸ ਦਿੱਤਾ ਇਹਨਾਂ ਨੇ।
ਮੇਰਾ ਨਾਮ ਹਰਭਜਨ ਸਿੰਘ ਆ। ਅੱਜ ਸਾਡੇ ਸਿਟੀਜ਼ਨ ਸੋਸ਼ਲ ਵੈਲਫੇਅਰ ਵੱਲੋਂ ਛੇਵਾਂ ਅਧਿਆਪਕ ਦਿਵਸ ਬੜੇ ਸ਼ਾਨਦਾਰ ਤਰੀਕੇ ਨਾਲ ਇੱਥੇ ਅਰਬਨ ਸਟੇਟ ਪਾਰਕ ਵਿਖੇ ਮਨਾਇਆ ਗਿਆ। ਇਹ ਅਧਿਆਪਕ ਦਿਵਸ ਜਿਹੜਾ ਪਹਿਲਾਂ ਸਿਰਫ ਸਰਕਾਰੀ ਸਕੂਲਾਂ ਤੋਂ ਸ਼ੁਰੂ ਕੀਤਾ ਸੀ, ਸਾਨੂੰ ਬੜੀ ਖੁਸ਼ੀ ਹੋਈ ਆ ਕਿ ਇਸ ਵਿੱਚ ਯੂਨੀਵਰਸਿਟੀ ਦੇ professor, ਪੋਲੀਟੈਕਨਿਕ ਦੇ ਲੈਕਚਰਾਰ ਔਰ ਬਾਹਰਲੇ ਜ਼ਿਲ੍ਹਿਆਂ ਚੋਂ ਵੀ ਯੂਨੀਵਰਸਿਟੀ ਦੇ professor ਵੀ ਆਏ ਆ। ਸਾਡਾ ਸਿਰ ਹੋਰ ਮਾਣ ਨਾਲ ਉੱਚਾ ਹੋਇਆ। ਅਸੀਂ ਇਸ ਨੂੰ ਹੋਰ ਅਗਲੇ ਸਾਲ ਇਹਨੂੰ ਵੀ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਇਸੇ ਕਰਕੇ ਮਨਾਏ ਜਾਂਦੇ ਆ ਕਿ ਨਵੇਂ ਟੀਚਰ ਵੀ ਪ੍ਰੇਰਿਤ ਹੋਣ ਤੇ ਇਹਨਾਂ ਵਰਗੇ ਇਹਨਾਂ ਨੂੰ ਨੂੰ ਫਾਲੋ ਕਰਕੇ ਤੇ ਉਸੇ ਤਰ੍ਹਾਂ ਆਪਣੇ ਸਕੂਲਾਂ 'ਚ ਕੰਮ ਕਰਨ।
ਗੁਰਮੀਤ ਸਿੰਘ ਬਾਜਵਾ, ਸਟੇਟ ਅਵਾਰਡੀ ਅਧਿਆਪਕ। ਅਸੀਂ ਇਹ ਪਿਛਲੇ ਛੇ ਸਾਲ ਤੋਂ ਇਹ ਜਿਹੜਾ ਅਧਿਆਪਕ ਸਨਮਾਨ ਸ- ਸਮਾਰੋਹ ਕਰਵਾ ਰਹੇ ਹਾਂ ਸੋ ਸਿਟੀਜ਼ਨ ਸੋਸ਼ਲ ਵੈਲਫੇਅਰ ਫੋਰਮ ਵੱਲੋਂ, ਬਟਾਲਾ ਵੱਲੋਂ। ਅਸੀਂ ਯਤਨ ਕਰਦੇ ਹਾਂ ਸਾਰਾ ਸਾਲ ਹੀ, ਜਿਸ ਤਰ੍ਹਾਂ ਅੱਜ ਫੰਕਸ਼ਨ ਹੋ ਗਿਆ, ਸਵੇਰ ਤੋਂ ਸਾਡੀ ਭਾਲ ਸ਼ੁਰੂ ਹੋਣੀ ਆ ਕਿ ਜ਼ਿਲ੍ਹੇ ਦੇ ਵਿੱਚ ਵਧੀਆ ਤਰੀਕੇ ਨਾਲ ਕੰਮ ਕਰਨ ਵਾਲੇ ਅਧਿਆਪਕ ਸਾਰੇ ਕੰਮ ਕਰਦੇ ਆ, ਪਰ ਜਿਹੜੇ ਕੋਈ ਵਿਲੱਖਣ ਤਰੀਕੇ ਨਾਲ ਕਰਦੇ ਆ, ਅਸੀਂ ਉਹਨਾਂ ਨੂੰ ਲੱਭਦੇ ਹਾਂ ਤੇ ਉਹਨਾਂ ਦੀ ਚੋਣ ਕਰਕੇ ਤੇ ਉਹਨਾਂ ਨੂੰ ਅਸੀਂ ਹਰ ਸਾਲ ਅਸੀਂ ਸਨਮਾਨਿਤ ਕਰਦੇ ਹਾਂ, ਤਾਂ ਕਿ ਉਹਨਾਂ ਵੱਲ ਵੇਖ ਕੇ ਬਾਕੀ ਅਧਿਆਪਕ ਵੀ ਹੋਰ ਉਤਸ਼ਾਹਿਤ ਹੋਣ ਤੇ ਬੱਚਿਆਂ ਨੂੰ ਕੁਝ ਵੱਖਰਾ ਕੋਈ ਦੱਸ ਸਕਣ। ਕਿਉਂਕਿ ਅਧਿਆਪਕ ਦਾ ਕੰਮ ਇਕੱਲਾ ਸਿਲੇਬਸ ਕਰਾਉਣਾ ਨਹੀਂ ਹੁੰਦਾ, ਸਿਲੇਬਸ ਇੱਕ ਬਿੰਦੂ ਮਾਤਰ ਹੁੰਦਾ। ਅਧਿਆਪਕ, ਚੰਗਾ ਅਧਿਆਪਕ ਸਿਲੇਬਸ ਦੇ ਨਾਲ ਨਾਲ ਬਹੁਤ ਕੁਝ ਹੋਰ ਪੜ੍ਹਾ ਜਾਂਦਾ। ਤੇ ਅਸੀਂ ਉਹ ਚਾਹੁੰਦੇ ਹਾਂ ਕਿ ਬੱਚੇ ਜਿਹੜੇ ਨੇ ਉਹਨਾਂ ਦਾ ਵਿਜ਼ਨ ਵੱਡਾ ਹੋਵੇ, ਬੱਚੇ ਪੜ੍ਹ ਲਿਖ ਕੇ ਕੋਈ ਚੰਗੇ ਬਣ ਜਾਣ, ਸਾਡਾ ਸਮਾਜ ਜਿਹੜਾ ਉਹ ਤਰੱਕੀ ਕਰੇ। ਕਿਉਂਕਿ ਜੇ ਚੰਗੀ ਵਿੱਦਿਆ ਹੋਏਗੀ, ਬੱਚਿਆਂ ਕੋਲ ਚੰਗੇ ਅੱਖਰ ਹੋਣਗੇ ਤੇ ਤਾਂ ਹੀ ਸਮਾਜ ਵਧੀਆ ਬਣਨਾ, ਨਹੀਂ ਤੇ ਸਮਾਜ ਜਿਹੜਾ ਹਮ- ਹਮੇਸ਼ਾ ਠਾਂ ਡਿੱਗਦਾ। ਕਿਉਂਕਿ ਵਿੱਦਿਆ ਦੇ ਮਿਆਰ ਚੁੱਕਣ ਨਾਲ ਹੀ ਜਿਹੜਾ ਹੈ ਉਹ ਸਮਾਜ ਦਾ ਵਧਿ- ਮਿਆਰ ਜਿਹੜਾ ਮਿਆਰ ਜਿਹੜਾ ਵਾ ਉਹ ਉੱਚਾ ਹੁੰਦਾ। ਤੇ ਅਸੀਂ ਇਸ ਕਰਕੇ ਯਤਨ ਕਰਦੇ ਹਾਂ ਕਿ ਆਉਣ ਵਾਲੇ ਸਾਲਾਂ ਦੇ ਸਾਲਾਂ ਦੇ ਵਿੱਚ ਵੀ ਅਸੀਂ ਜਿਹੋ ਜਿਹੇ ਚੰਗੇ ਅਧਿਆਪਕ ਅਸੀਂ ਇਹਨਾਂ ਸਾਲਾਂ 'ਚ ਅਸੀਂ ਤਰਾਸ਼ ਸਕੇ ਹਾਂ। ਜਿਨ੍ਹਾਂ ਨੂੰ ਅਸੀਂ ਪਿਛਲੇ ਸਾਲਾਂ 'ਚ ਅਸੀਂ ਸਨਮਾਨਿਤ ਕੀਤਾ, ਉਹ ਅਧਿਆਪਕ ਉਹਨਾਂ ਦੇ ਵਿੱਚੋਂ ਹਰ ਸਾਲ ਇੱਕ ਜਾਂ ਦੋ ਅਧਿਆਪਕ ਜਿਹੜੇ ਸਟੇਟ ਅਵਾਰਡ ਵੀ ਅਵਾਰਡ ਵੀ ਪ੍ਰਾਪਤ ਕਰ ਚੁੱਕੇ ਆ। ਤੇ ਸਾਨੂੰ ਇਹ ਇਸ ਸੰਸਥਾ ਨੂੰ ਇਸ ਗੱਲ ਦਾ ਮਾਣ ਵੀ ਆ ਕਿ ਇਹ ਅਧਿਆਪਕ ਜਿਹੜੇ ਆ ਉਹ ਮਾਣਮੱਤੀਆਂ ਪ੍ਰਾਪਤੀਆਂ ਕਰ ਰਹੇ ਆ ਤੇ ਸਾਨੂੰ ਚੰਗਾ ਲੱਗਦਾ ਕਿਉਂਕਿ ਸਾਡੇ ਆਪਣੇ ਵੀ ਆ। ਅਸੀਂ ਅੱਗੇ ਪਹਿਲਾਂ ਇਹ ਅਦਾਰਾ ਰੱਖਿਆ ਸੀਗਾ ਜ਼ਿਲ੍ਹੇ ਗੁਰਦਾਸਪੁਰ ਤੱਕ ਸੀਮਤ, ਇਹ ਵੱਧਦਿਆਂ ਵੱਧਦਿਆਂ ਹੁਣ ਅਦਾਰਾ ਬੜਾ ਵਸੀਹ ਹੋ ਗਿਆ। ਹੁਣ ਅੰਮ੍ਰਿਤਸਰ, ਗੁਰਦਾਸਪੁਰ ਦੇ ਨਾਲ ਪਰਾਂ ਤਰਨਤਾਰਨ ਤੇ ਪਰਾਂ ਮੁਕਤਸਰ, ਫਿਰੋਜ਼ਪੁਰ ਤੱਕ ਵੀ ਸਾਡਾ ਇਹ ਦਾਇਰਾ ਹੁਣ ਲੰਬਾ, ਯੂਨੀਵਰਸਿਟੀ ਤੱਕ ਵੀ ਸਾਡੀ, ਫਰੀਦਕੋਟ ਵੀ ਪਿਛਲੇ ਸਾਲ ਅਸੀਂ ਫਰੀਦਕੋਟ ਤੋਂ ਹੀ ਸਨਮਾਨਿਤ ਕੀਤੇ ਸੀਗੇ। ਅਸੀਂ ਯਤਨ ਕਰਾਂਗੇ ਕਿ ਜਿੱਥੇ ਜਿੱਥੇ ਵੀ ਸਾਨੂੰ ਇਹ ਸਾਨੂੰ ਚੰਗੇ ਅਧਿਆਪਕ ਲੱਭਣ, ਅਸੀਂ ਇਹਨਾਂ ਨੂੰ ਸਨਮਾਨਿਤ ਕਰਦੇ ਰਹੀਏ ਤਾਂ ਕਿ ਸਮਾਜ ਜਿਹੜਾ ਉਹਨਾਂ ਕੋਲ ਸੇਧ ਲੈਂਦਾ ਰਹੇ।
ਮੈਂ ਸ਼ੁਕਰਗੁਜ਼ਾਰ ਹਾਂ ਜੀ ਪਹਿਲਾਂ ਸੁਖਵੰਤ ਸਿੰਘ ਗਿੱਲ ਜੀ ਦਾ, ਆਪਣੇ ਗੁਰਮੀਤ ਸਰ ਬਾਜਵਾ, ਜਿੰਨੇ ਵੀ ਹੋਰ ਮਾਨਯੋਗ ਸਾਡੀਆਂ ਸ਼ਖਸੀਅਤਾਂ ਨੇ, ਟੀਚਰਸ ਨੇ, ਅਧਿਆਪਕ ਨੇ, ਗੁਰੂ ਨੇ ਸਾਡੇ, ਜਿਨ੍ਹਾਂ ਨੂੰ ਦੇਖ ਕੇ ਅਸੀਂ ਸਿੱਖਿਆ ਵਾ ਜਾਂ ਜਿਨ੍ਹਾਂ ਦੀਆਂ ਪ੍ਰੇਰਨਾ ਸਾਨੂੰ ਸਿਖਾਉਂਦੀਆਂ ਨੇ ਕਿ ਅਸੀਂ ਜ਼ਿੰ- ਜੀਵਨ ਜੀਵਨ ਕਿਵੇਂ ਜਿਉਣਾ ਵਾ। ਅੱਜ ਮੈਨੂੰ ਉੱਥੇ ਬੁਲਾ ਕੇ ਮਾਣ ਬਖਸ਼ ਰਹੇ ਨੇ, ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਇਸ ਦੇ ਵਿੱਚ। ਚਲੋ ਬਚਪਨ ਦੀ ਗੱਲਾਂ ਹੁੰਦੀਆਂ ਨੇ, ਸਕੂਲ ਦੀਆਂ ਗੱਲਾਂ ਹੁੰਦੀਆਂ ਨੇ, ਹਰ ਕੋਈ ਮਾਰ ਖਾਂਦਾ ਹੀ ਹੈ ਆਪਣੇ ਟੀਚਰਾਂ ਕੋਲੋਂ, ਅਤੇ ਮੈਨੂੰ ਲੱਗਦਾ ਜਦੋਂ ਚੇਲਾ ਚੰਡਿਆ ਹੁੰਦਾ ਨਾ ਆਪਣੇ ਗੁਰੂ ਕੋਲੋਂ, ਫੇਰ ਹੀ ਉਹ ਨਿਖਰ ਕੇ ਬਾਹਰ ਆਉਂਦਾ। ਅਤੇ ਇਹ ਮੈਂ ਉਹਨਾਂ ਵੱਲੋਂ ਇੱਕ ਆਪਣਾ ਖੁਸ਼ਕਿਸਮਤ ਹਾਂ ਕਿ ਉਹਨਾਂ ਨੇ ਮੈਨੂੰ ਚੰਡਿਆ ਵਾ। ਦੇਖੋ ਸਰ, ਜਿਵੇਂ ਮਾਂ ਪਿਓ ਨਾ, ਅਧਿਆਪਕ ਵੀ ਸਾਡੇ ਦੂਜੇ ਮਾਂ ਪਿਓ ਨੇ। ਮੈਨੂੰ ਲੱਗਦਾ ਉਹ ਮਾਂ ਪਿਓ ਨੇ ਜਿਹੜੇ ਤੁਹਾਨੂੰ ਸਿਖਾਉਂਦੇ ਨੇ ਤੁਹਾਡੇ ਮਾਪਿਆਂ ਨਾਲੋਂ ਵੱਧ ਕੇ, ਤੁਹਾਨੂੰ ਆਪਣਾ ਸਮਝਦੇ ਨੇ। ਉਹਨਾਂ ਦੇ ਉੱਤੇ ਜ਼ਿੰਮੇਵਾਰੀ ਸਿਰਫ ਇੱਕ ਬੱਚੇ ਦੀ ਨਹੀਂ ਹੁੰਦੀ, ਹਜ਼ਾਰਾਂ ਬੱਚਿਆਂ ਦੀ ਹੁੰਦੀ ਹੈ। ਅਤੇ ਮੈਨੂੰ ਨਹੀਂ ਲੱਗਦਾ ਕਿ ਇਹ ਚੰਗੀ ਗੱਲ ਆ ਜਦੋਂ ਅਸੀਂ ਉਹਨਾਂ ਨੂੰ ਅਣਗੌਲਿਆਂ ਕਰਦੇ ਹਾਂ, ਅਸੀਂ ਉਹਨਾਂ ਨੂੰ ਗਲਤ ਬੋਲਦੇ ਹਾਂ। ਇਹ ਕੋਈ ਚੰਗੀ ਗੱਲ ਨਹੀਂ ਹੈ ਸਾਡੇ ਵਾਸਤੇ। ਸਿਹਤ ਸਰ ਜੇ ਤੁਹਾਡੀ ਫਿੱਟ ਆ, ਫੇਰ ਹੀ ਤੁਸੀਂ ਸਮਾਜ ਦੇ ਵਿੱਚ ਕੰਮ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਹਾਡੀ ਹੈਲਥ ਹੀ ਕੰਮ ਆਉਂਦੀ ਹੈ, ਫਿਰ ਹੀ ਤੁਸੀਂ ਵੈਲਥੀ ਬਣ ਸਕਦੇ ਹੋ, ਕਮਾ ਸਕਦੇ ਹੋ, ਪੈਸਾ ਕਮਾ ਸਕਦੇ ਹੋ, ਨਾ ਕਮਾ ਸਕਦੇ ਹੋ, ਜੇ ਤੁਹਾਡਾ ਸਰੀਰ ਤੁਹਾਡੇ ਸਾਥ ਦਿੰਦਾ ਵਾ।
ਮੇਰਾ ਨਾਮ ਸਤਿੰਦਰ ਸਿੰਘ ਓਠੀ ਹੈ। ਮੈਂ ਦਿੱਲੀ ਪਬਲਿਕ ਸਕੂਲ ਅੰਮ੍ਰਿਤਸਰ ਵਿੱਚ ਐਚ ਓ ਡੀ ਪੰਜਾਬੀ ਦੇ ਤੌਰ ਤੇ ਕੰਮ ਕਰ ਰਿਹਾ ਹਾਂ। ਅਧਿਆਪਕ ਦਿਵਸ ਮੇਰੇ ਖਿਆਲ ਦੇ ਨਾਲ ਇੰਨਾ ਮਾਣ ਮਿਲਦਾ ਆ ਇਸ ਦਿਨ ਤੇ ਅਧਿਆਪਕਾਂ ਨੂੰ ਕਿ ਉਹ ਸਾਰੀ ਉਮਰ ਉਹਨਾਂ ਦੀ ਇੱਕ ਜ਼ਿੰਦਗੀ ਦਾ ਹਿੱਸਾ ਬਣਦਾ ਹੈ, ਇੱਕ ਖਜ਼ਾਨਾ ਬਣਦਾ ਹੈ। ਅੱਜ ਬਟਾਲੇ ਵਿਖੇ ਸਿਟੀਜ਼ਨ ਵੈਲਫੇਅਰ ਫੋਰਮ ਵੱਲੋਂ ਅੱਜ ਜਿਹੜਾ ਅਧਿਆਪਕ ਸਨਮਾਨ ਕਰਵਾਇਆ ਗਿਆ ਹੈ, ਉਹਦੇ ਵਾਸਤੇ ਮੈਂ ਪ੍ਰਿੰਸੀਪਲ ਸੁਖਵੰਤ ਸਿੰਘ ਗਿੱਲ ਜੀ ਦਾ ਤੇ ਉਹਨਾਂ ਦੀ ਟੀਮ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਦੂਸਰਾ, ਅਧਿਆਪਕ ਦੇ ਤੌਰ ਤੇ ਮੈਂ ਸਮਝਦਾ ਹਾਂ ਕਿ ਅੱਜ ਸਮਾਜ ਦੇ ਵਿੱਚ ਜਿਸ ਤਰ੍ਹਾਂ ਦੀ ਨੈਤਿਕ ਤੌਰ ਤੇ ਗਿਰਾਵਟ ਆਈ ਹੋਈ ਹੈ, ਉਸ ਗਿਰਾਵਟ ਨੂੰ ਦੂਰ ਕਰਨ ਦੇ ਵਾਸਤੇ ਅਧਿਆਪਕਾਂ ਦੇ ਮੋਢਿਆਂ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ। ਅੱਜ ਵਿਦਿਆਰਥੀ ਡਿਪਰੈਸ਼ਨ ਦੇ ਸ਼ਿਕਾਰ ਹੋ ਰਹੇ ਨੇ, ਨਸ਼ਿਆਂ ਵਾਲੇ ਪਾਸੇ ਜਾ ਰਹੇ ਆ, ਉਹਨਾਂ ਦਾ ਧਿਆਨ ਜਿਹੜਾ ਆ ਪੜ੍ਹਾਈ ਦੇ ਵਾਲੇ ਪਾਸੇ ਨਹੀਂ ਚੱਲ ਰਿਹਾ ਜਾਂ ਉਹਨਾਂ ਨੂੰ ਮੋਟੀਵੇਸ਼ਨ ਨਹੀਂ ਮਿਲ ਰਹੀ। ਮੈਂ ਸਮਝਦਾ ਵਾਂ ਕਿ ਇਹ ਸਭ ਕੁਝ ਦੇ ਵਾਸਤੇ ਇੱਕ ਅਧਿਆਪਕ ਜਿੰਨੀ ਤਨਦੇਹੀ ਦੇ ਨਾਲ, ਜਿੰਨੇ ਪਿਆਰ ਨਾਲ, ਜਿੰਨੇ ਮੁਹੱਬਤ ਦੇ ਨਾਲ ਵਿਦਿਆਰਥੀ ਦੇ ਦਿਮਾਗ ਦੇ ਵਿੱਚ ਜਾਂ ਉਹਦੇ ਮਨ ਦੇ ਵਿੱਚ ਚੰਗੀਆਂ ਗੱਲਾਂ ਭਰ ਸਕਦਾ ਹੈ, ਕੋਈ ਹੋਰ ਸਮਾਜ ਦਾ ਕੋਈ ਵੀ ਲੋਕ ਉਹ ਜਿਹੜੇ ਆ ਇਸ ਤਰ੍ਹਾਂ ਨਹੀਂ ਕਰ ਸਕਦੇ। ਜਿਹੜੀ ਤੁਸੀਂ ਗੱਲ ਪੰਜਾਬੀ ਦੀ ਕੀਤੀ ਹੈ, ਪੰਜਾਬੀ ਸਾਡੀ ਮਾਤ ਭਾਸ਼ਾ ਹੈ। ਮੈਂ ਅਕਸਰ ਵਿਦਿਆਰਥੀਆਂ ਨੂੰ ਕਹਿੰਦਾ ਹੁੰਦਾ ਕਿ ਸਾਡੀ ਭਾਸ਼ਾ ਜਿਹੜੀ ਹੈ ਦੁਨੀਆ ਦੇ ਵਿੱਚ ਕਿਸ ਤੋਂ ਵੀ ਕਿਸੇ ਵੀ ਭਾਸ਼ਾ ਤੋਂ ਘੱਟ ਨਹੀਂ ਹੈ।
ਅੱਜ ਵਿਸ਼ਵ ਦੇ ਵਿੱਚ ਸਾਰੀਆਂ ਭਾਸ਼ਾਵਾਂ ਦੇ ਵਿੱਚੋਂ ਪੰਜਾਬੀ ਦਾ ਭਾਸ਼ਾ ਭਾਸ਼ਾ ਦਾ ਜਿਹੜਾ ਸਥਾਨ ਹੈ, ਉਹ ਦਸਵਾਂ ਸਥਾਨ ਹੈ। ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਤਮਸਤਕ ਹੁੰਦੇ ਹਾਂ, ਉਸ ਸਮੇਂ ਅਸੀਂ ਆਪਣੀ ਪੰਜਾਬੀ ਭਾਸ਼ਾ ਨੂੰ ਵੀ ਨਤਮਸਤਕ ਹੁੰਦੇ ਹਾਂ। ਪਹਿਲਾਂ ਕਿਹਾ ਜਾਂਦਾ ਸੀ ਕਿ ਪੰਜਾਬੀ ਭਾਸ਼ਾ ਜਿਹੜੀ ਹੈ, ਇਹ ਪੰਜਾਂ ਦਰਿਆਵਾਂ ਦੀ ਭਾਸ਼ਾ ਹੈ। ਮੈਂ ਸਮਝਦਾ ਕਿ ਇਹ ਹੁਣ ਸੱਤ ਸਮੁੰਦਰਾਂ ਦੀ ਭਾਸ਼ਾ ਹੈ। ਪੂਰੇ ਵਿਸ਼ਵ ਦੇ ਵਿੱਚ ਪੰਜਾਬੀ ਭਾਸ਼ਾ, ਪੰਜਾਬੀ ਸਾਹਿਤ ਤੇ ਪੰਜਾਬੀ ਸੱਭਿਆਚਾਰ ਜਿਹੜਾ, ਇਹਦੇ ਡੰਕੇ ਵੱਜ ਰਹੇ ਨੇ। ਅਸੀਂ ਕਿਸੇ ਵੀ ਗੱਲ ਨਾਲੋਂ ਘੱਟ ਨਹੀਂ ਆ। ਸਿਰਫ ਇੱਕ ਚੀਜ਼ ਹੈ ਕਿ ਸਾਨੂੰ ਆਪਣੀ ਭਾਸ਼ਾ ਤੇ ਸੱਭਿਆਚਾਰ ਤੇ ਤੇ ਆਪਣਾ ਜਿਹੜਾ ਵਿਰਸਾ ਹੈ, ਉਹਦੇ ਤੇ ਮਾਣ ਕਰਨਾ ਚਾਹੀਦਾ।